ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੁਹਾਨੂੰ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦੇ ਭੇਖੇ ਪਿੰਡ ਦੇ ਵਿੱਚ, ਤੇ ਭੇਖਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਲੰਗਿਆਣੇ ਤੋਂ ਸਿੱਧੀ ਸੜਕ ਆਉਂਦੀ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਸੋਨੀ ਬਾਈ ਦਾ ਨਾਮ ਆ ਤੇ ਘਰੇਲੂ ਬਾਈ ਦੇ ਕੋਲੇ ਜਾਨਵਰ ਬਾਈ ਦੀ ਵੀ ਲਾਈਨ ਬਰੀਡਿੰਗ ਦੇ ਉੱਤੇ ਆ ਬਾਈ। ਪਰ ਅੱਜ ਤੁਹਾਨੂੰ ਬਾਈ ਦੇ ਘਰ ਦੀਆਂ ਦੋ ਗਾਵਾਂ ਦਿਖਾਉਣੀਆਂ, ਇੱਕ ਤਾਂ ਤੋਕੜ ਗੱਬਣ ਮੂਰਤ ਵਰਗੀ ਵਹਿੜ ਦਿਖਾਊਂਗਾ ਤੇ ਇੱਕ ਦਿਖਾਊਂਗਾ ਕੱਲੀ ਤੋਕੜ। ਜਾਨਵਰ ਦੋਵੇਂ ਹੀ ਤੁਹਾਡੇ ਕੰਮ ਦੇ ਹੋਣਗੇ। ਗੱਲਬਾਤ ਕਰ ਲੈਣੇ ਵੀਰੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਸੋਨੀ ਵੀਰੇ, ਹੋਰ ਕਿਵੇਂ ਸਿਹਤਾਂ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ ਸਰਬੇ।
ਚੜ੍ਹਦੀ ਕਲਾ ਜਿਆ?
ਹਾਂਜੀ, ਬਹੁਤ ਵਧੀਆ ਜੀ, ਠੀਕ ਠਾਕ ਹੈ।
ਠੀਕ ਆ ਬਾਈ। ਤੇ ਇਹ ਜਾਨ ਆਪਣੇ ਨੂੰ ਤੁਸੀਂ ਜਾਣਦੇ ਹੀ ਹੋਵੋਗੇ ਬਾਈ, ਗੁਰਪ੍ਰੀਤ ਮਾਣੂਕੇ ਗਿੱਲ ਆਪਣਾ ਸੱਜਣ ਆ ਜਿਹੜਾ, ਤੇ ਉਹ ਭਰਾ ਦੇ ਨਾਲ ਹੁੰਦਾ ਬਾਈ ਮੇਲਿਆਂ ਦੇ ਵਿੱਚ ਸੋਨੀ ਬਾਈ। ਤੇ ਐਤਕੀ ਬਾਈ ਕੋਟੜੇ ਮੇਲੇ ਤੇ ਆਪਦਾ ਕੱਟਾ ਚੇਅਰਮੈਨ ਵੀ ਜਿਤਾ ਕੇ ਲਿਆ, ਫਿਰ ਚੇਅਰਮੈਨ ਦੀਆਂ ਵਧਾਈਆਂ ਬਾਈ ਤੈਨੂੰ।
ਹਾਂਜੀ ਬਾਈ, ਬਹੁਤ ਬਹੁਤ ਸਵਾ ਵਧਾਈਆਂ ਜੀ ਸਾਰੇ ਭਰਾਵਾਂ ਨੂੰ।
ਹਾਂ, ਬਹੁਤ ਚੰਗਾ ਕੱਟਾ ਤਿਆਰ ਹੋਊਗਾ ਬਾਈ ਗੁਰਪ੍ਰੀਤ ਦੇ ਕੋਲੇ ਮਾਣੂਕੇ ਗਿੱਲ ਪਿੰਡ ਦੇ ਵਿੱਚ।
ਤੇ ਹਾਂਜੀ ਹਾਂਜੀ, ਲੈਣ ਬਹੁਤ ਜ਼ਿਆਦੇ ਵਧੀਆ ਜੀ, ਸਾਰਿਆਂ ਨੂੰ ਜਿੰਨੇ ਵੀ ਨੀਲੀ ਰਾਵੀ ਵਾਲੇ ਆ ਸਾਰੇ ਤਕਰੀਬਨ ਹੀ ਜਾਣਦੇ ਆ ਜੀ।
ਹਾਂ, ਹੂੰ ਹੂੰ ਲੈਣ ਬਾਹਲੀ ਤਗੜੀ ਹੈ ਬਾਈ ਉਹ।
ਹਾਂਜੀ ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਅੱਜ ਦੋ ਸੌਰੀ ਸੋਨੀ ਬਾਈ, ਆਪਾਂ ਅੱਜ ਦੋ ਜਾਨਵਰ ਵੇਚਣੇ ਹਨਾ, ਤੇ ਇਹ ਵੈੜ ਘਰ ਦੀ ਹੋਈ ਹੈ ਤੋਕੜ ਗੱਬਣ?
ਹਾਂ ਬਾਈ, ਦੋ ਆਈ। ਹਾਂ, ਦੋਨੇ ਬਾਈ ਵੈੜਾਂ ਆਪਣੇ ਘਰ ਦੀਆਂ ਹੀ ਆ।
ਠੀਕ ਹੈ। ਇਹ ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਬਾਈ ਆਪਣੇ ਚੌਦਾਂ ਤਰੀਕ ਨੂੰ ਇਹਨੂੰ ਛੇ ਹੋ ਕੇ ਸੱਤਵਾਂ ਮਹੀਨਾ ਸ਼ੁਰੂ ਹੋ ਗਿਆ।
ਆਹ ਚੌਦਾਂ ਤਰੀਕ ਨੂੰ ਹੈ ਵੀ ਜਿਹੜੀ ਲੰਘ ਕੇ ਗਈ ਆ, ਵੀ ਸੱਤਵੇਂ ਮਹੀਨੇ 'ਚ ਵੜ ਗਈ ਆ ਇਹ।
ਹਾਂਜੀ ਹਾਂ, ਜਿਹੜੀ ਲੰਘ ਕੇ ਗਈ। ਹਾਂਜੀ ਹਾਂਜੀ।
ਤੇ ਇਹ ਦੁੱਧ ਵੀਰੇ ਹੁਣ ਇਸ ਟਾਈਮ?
ਦੁੱਧ ਬਾਈ ਇਹ ਡਰਾਈ ਵਾਲੇ ਪਾਸੇ ਹੀ ਹੈ, ਇੱਕ ਟਾਈਮ ਹੀ ਆਪਾਂ ਇਹਨੂੰ ਚੋਨੇ ਆ, ਸਾਢੇ ਕੁ ਤਿੰਨ ਕਿਲੋ ਦੁੱਧ ਇੱਕ ਟਾਈਮ ਦਾ ਹੈਗਾ।
ਹਾਂ ਠੀਕ ਆ ਵੱਡੇ ਬਾਈ, ਜ਼ਰੂਰੀ ਵੀ ਹੈ ਛੱਡਣੀ ਹੁਣ ਤਿੰਨ ਕੁ ਮਹੀਨੇ।
ਹਾਂ ਹਾਂ ਬਾਈ,
ਅੱਛਾ, ਪੀਕ ਲੈਵਲ ਸੱਜਰ ਦਾ ਕਿੰਨਾ ਰਿਹਾ ਇਹਦਾ?
ਪੀਕ ਲੈਵਲ ਬਾਈ ਇਹਨੇ ਆਪਣੇ ਕੋਲੇ ਦਿੱਤਾ ਛੱਬੀ ਕਿਲੋ ਦੁੱਧ।
ਠੀਕ ਆ ਬਾਈ, ਥੱਲੋਂ ਤਾਂ ਫਿਰ ਬਹੁਤ ਖਿੜਦੀ ਹੋਊਗੀ ਵੀਰੇ।
ਮੈਂ ਕਿਹਾ ਯਾਰ ਇੰਨੀ ਠੰਡੀ ਸੀਲ ਹੈ, ਮੈਂ ਕੋਈ ਜਵਾਕ।
ਹੂੰ, ਵੈੜ ਵੀ ਬਹੁਤ ਟਿਕਾਣੇ ਦੀ ਆ ਬਾਈ ਹਨਾ।
ਹਾਂ, ਬਾਕੀ ਸੀਮਨ ਡਿਟੇਲ ਸਾਰੀ ਦੇਵਾਂਗੇ।
ਹੂੰ, ਠੀਕ ਆ ਵੱਡੇ ਬਾਈ, ਠੀਕ ਆ।
ਹਾਂ
ਅੱਛਾ, ਇਹ ਹੁਣ ਸੱਤਵੇਂ ਮਹੀਨੇ ਦੇ ਚਲੇ ਗਏ ਦਿਨ ਨੂੰ ਪੰਜ ਚਾਰ ਅੱਜ ਹਨਾ। ਅੱਜ ਤਰੀਕ ਹੋ ਗਈ ਸੋਲਾਂ ਦੀ, ਅੱਜ ਸੋਲਾਂ ਤਰੀਕ, ਅੱਜ ਦੋ ਦਿਨ ਲੰਘ ਗਏ ਹਨਾ।
ਹਾਂਜੀ ਹਾਂਜੀ, ਸੋਲਾਂ, ਹਾਂ ਦੋ ਦਿਨ ਲੰਘ ਗਏ
ਠੀਕ ਆ ਵੱਡੇ। ਅੱਛਾ, ਕਿੰਨੇ ਦੀ ਦੇ ਦਿਆਂਗੇ ਵੀਰੇ ਇਹ ਆਪਾਂ?
ਯਾਰ। ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਗੇ ਹਨਾ, ਆਪਾਂ ਸੱਠ ਹਜ਼ਾਰ ਚੋਂ ਮਾਣ ਤਾਣ ਬਾਈ ਕਰ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਹੂੰ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਹਾਂ ਹਾਂ, ਮਾਣ ਤਾਣ ਖੁੱਲਾ ਕਰ ਦਿਆਂਗੇ।
ਮੌਕੇ ਤੇ ਖੁੱਲਾ ਡੁੱਲਾ ਹੋ ਜਾਊਗਾ ਕਿ? ਠੀਕ ਹੈ।
ਬਾਕੀ ਆਏ ਆ ਬਾਈ, ਰੁੱਤ ਚ ਇਹਨੇ ਬਹੁਤ ਜ਼ਿਆਦਾ ਸੂਣਾ
ਹੂੰ, ਹਾਂ, ਤਿਆਰੀ ਵੀ ਬਾਕੀ ਗਾਂ ਵੀ ਚੰਗੀ ਹੈ ਵੱਡੇ ਬਾਈ।
ਗਾਂ। ਹਾਂ,
ਦੁੱਧ ਛੱਬੀ ਕਿਲੋ ਤੂੰ ਚੋਇਆ ਹੋਇਆ ਹੈ, ਤੇ ਲੇਵਾ ਲੂਆ ਪੱਟਾਂ ਦੇ ਵਿੱਚ ਫਸਾ ਜਾਂਦੀ ਹੋਣੀ ਫਿਰ ਤਾਂ, ਭਲਵਾਨਾਂ ਵਰਗੀ ਬਣਦੀ ਹੋਣੀ ਥੱਲੋਂ ਤਾਂ।
ਮੈਂ ਕਿਹਾ ਯਾਰ ਨੈਟ ਚੋਇਆ, ਮੈਂ ਕਿਹਾ ਯਾਰ ਐਨ ਫਿੱਟ ਲੇਵੇ ਦੀ ਐ। ਮੈਂ ਕਿਹਾ ਯਾਰ ਯਾਦ ਰੱਖੂਗਾ ਵੀ ਚੀਜ਼ ਅਗਲੇ ਨੇ ਦਿੱਤੀ ਆ ਹਨਾ।
ਹਾਂ, ਤੋਰੀ ਬਾਈ ਕੱਢੀ ਬਾਹਰੋਂ।
ਹਾਂ,
ਲੈ ਵੀ ਮਿੱਤਰੋ, ਛੇਆਂ ਮਹੀਨਿਆਂ ਦੀ ਇਹ ਗੱਭਣ ਹੋ ਗਏ, ਸੱਤਵੇਂ ਮਹੀਨੇ ਦੇ ਅੱਜ ਦੋ ਦਿਨ ਚਲੇ ਗਏ ਆ, ਇਹਨੂੰ ਵੜ ਗਈ ਆ ਸੱਤਵੇਂ ਮਹੀਨੇ ਦੇ ਵਿੱਚ। ਡਰਾਈ ਵਾਲੇ ਪਾਸੇ ਨੂੰ ਇਹਦਾ ਤੋਰਾ ਕਰਤਾ ਬਾਈ ਨੇ। ਸਾਢੇ ਕੁ ਤਿੰਨ ਕਿਲੋ ਇੱਕ ਟਾਈਮ ਦੁੱਧ ਦਿੰਦੀ ਆ। ਥਣ ਪਾਸ ਕਰਾ ਜੂਗੀ ਬਾਈ, ਚਵਾਈ ਵਗੈਰਾ ਦਿਖਾ ਜੂਗੀ ਤੁਹਾਨੂੰ।
ਵਹਿੜ ਮੰਨ ਲਾ ਜਦੋਂ ਤੁਸੀਂ ਕੋਲੇ ਆ ਕੇ ਦੇਖੀ ਨਾ ਬਾਈ, ਐਨ ਪੂਰੀ ਮੂਰਤ ਵਰਗੀ ਵੱਛੀ ਆ, ਬਹੁਤ ਸੁਨੱਖੀ ਵਹਿੜ ਆ, ਛੇ ਮਹੀਨੇ ਸੱਤਾਂ ਦੀ ਗੱਭਣ ਵੀ ਆ ਬਾਈ। ਬਾਕੀ ਵੱਛੀ ਦਾ ਟਿਕਾਣਾ ਟਿਕੂਣਾ ਬਹੁਤ ਚੰਗਾ ਵਾ, ਬਣਦੀ ਤਣਦੀ ਮੂੰਹ ਮੱਥੇ ਲੱਗਦੀ, ਬਣਦੇ ਸੋਨੀ ਵੀਰੇ ਬਾ, ਤੁਰਦੀ ਤਰਦੀ ਭਲਵਾਨਾਂ ਵਾਂਗੂ। ਮਿਲਕ ਵੇਣ ਦਿਖਾਈ ਦੀ ਕਿੱਡੀ ਇਹਦੀ ਜ਼ਬਰਦਸਤ ਆਉਂਦੀ ਬਾਈ। ਤੁਹਾਨੂੰ ਦਿਖਾਉਣਾ ਵੀਰੇ, ਨਾੜਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਹੁੰਦਾ ਪਸ਼ੂ ਦਾ ਕੀ ਡਿਟੇਲ ਆ। ਵੇਖੋ ਬਾਈ, ਇਹਦੀ ਮਿਲਕ ਵੇਣ ਗਵਾਹੀ ਭਰਦੀ ਆ ਵੀ ਵਾਕਈ ਗਾਂ ਦੁੱਧ ਵਾਲੀ ਹੈਗੀ ਆ। ਤੇ ਇਹ ਹੋ ਗਈ ਇੱਕ ਨੰਬਰ ਤੇ। ਅੱਛਾ, ਦੋ ਨੰਬਰ ਵਾਲੀ ਵਹਿੜ ਜਿਹੜੀ ਬਾਈ ਸੋਨੀ ਵੀਰੇ,
ਦੋ ਨੰਬਰ ਬਾਈ ਹੈਗੀ ਆਪਣੀ ਤੋਕੜਾ ਕੱਲੀ, ਕੱਲੀ ਤੋਕੜਾ ਬਾਈ।
ਇਹ ਕੱਲੀ ਤੋਕੜ ਆ। ਇਹਨੇ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ ਸੀ ਬਾਈ?
ਇਹਨੇ ਬਾਈ ਤਾਜੀ ਨੇ ਦੁੱਧ ਆਪਣੇ ਕੋਲੇ ਦਿੱਤਾ ਇਹਨੇ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ।
ਹਾਂ, ਹੁਣ ਬਾਈ ਨੈਟ ਜਿਹੜਾ ਕੰਡੇ ਵਾਲਾ ਅੱਠ ਕਿਲੋ ਦੁੱਧ ਹੋਊਗਾ ਬਾਈ ਦੋ।
ਹੁਣ ਇਸ ਟਾਈਮ ਕਿੰਨਾ ਸੋਨੀ ਬਾਈ? ਹਾਂ, ਅੱਠ ਕਿਲੋ।
ਹਾਂ ਬਾਈ, ਮੈਂ ਕਿਹਾ ਯਾਰ ਨਿਆਣਾ ਅਸੀਂ ਤਾਂ ਦੋਵਾਂ ਦੇ ਨਹੀਂ ਪਾ ਕੇ ਵੇਖਿਆ ਕਿਤੇ ਵੀ, ਜਦੋਂ ਮਰਜ਼ੀ ਕੋਈ ਬਹਿ ਜੇ।
ਠੀਕ ਹੈ ਬਾਈ। ਤੇ ਠੰਡੀ ਸੀਲਾ ਚੋਣ ਚਾਨੂੰ ਇਹ ਵੀ ਵੀਰੇ? ਠੀਕ ਹੈ ਵੀਰੇ, ਠੀਕ ਹੈ ਬਾਈ। ਥਣ ਦੇ ਬਾਈ ਨੂੰ ਵੀ ਬਹੁਤ ਚੰਗਾ ਲੱਗਾ ਨਾ ਬਾਈ।
ਹਾਂ ਹਾਂ, ਨਹੀਂ ਵੱਛੀ ਬਹੁਤ ਜ਼ਿਆਦਾ ਵਧੀਆ ਹੈ ਵੀ।
ਹੂੰ, ਲਿੱਸੀ ਰਹਿ ਗਈ ਥੋੜੀ ਜਿਹੜਾ ਸੋਨੀ ਬਾਈ।
ਹਾਂ, ਥੋੜੀ ਜੀ ਹੈਗੀ ਆ ਨਾ ਪੱਠੇ ਪੁੱਠੇ ਯਾਰ ਹੁਣ ਹੀ ਹੋਏ ਆ ਜਾ ਕੇ।
ਹੂੰ ਹੂੰ ਨਹੀਂ ਠੀਕ ਆ ਵੀਰੇ।
ਹਾਂ,
ਇਹ ਟੀਕਾ ਟੂਕਾ ਲਿਆ ਇਹਨੇ ਕਿ ਨਹੀਂ ਸੋਨੀ ਬਾਈ ਅਜੇ?
ਨਹੀਂ ਟੀਕਾ ਨਹੀਂ ਯਾਰ ਹਜੇ ਲਿਆ ਇਹਨੇ।
ਠੀਕ ਆ ਵੱਡੇ ਬਾਈ, ਫਿਰ ਤਾਂ ਕਰਮ ਵਾਲੀ ਗਾਂ ਚੰਗੀ ਬਣ ਜੂਗੀ ਹਨਾ।
ਹਾਂ ਹਾਂ
ਹੂੰ, ਮੋੜ ਲਿਆ ਸੋਨੀ ਵੀਰੇ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਯਾਰ ਇਹਦਾ ਵੀ ਬਸ ਆਪਾਂ ਦੇ ਦਿਆਂਗੇ ਯਾਰ ਇਹ ਪੱਚੀ ਹਜ਼ਾਰ ਦੀ, ਮਾਨਤਾਨ ਇਹਦਾ ਕਰ ਦਿਆਂਗੇ ਥੋੜਾ ਬਹੁਤਾ ਆਏਗਾ ਇਹਦਾ ਮਾਨਤਾਨ ਤਾਂ।
ਪੱਚੀ ਹਜ਼ਾਰ ਦੀ ਮਾਨਤਾਨ ਵਿੱਚੋਂ ਕਰ ਦਿਆਂਗੇ ਵੀਰੇ। ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਜੋੜਾ ਲੈਣਾ ਤੇ ਦੋਵਾਂ ਦਾ ਪਚਾਸੀ ਹਜ਼ਾਰ ਰੁਪਈਆ ਬਣਦਾ ਮੁੱਲ। ਜੋੜਾ ਲੈ ਲਿਆ ਤੇ ਜੋੜੇ ਦੇ ਵਿੱਚ ਉਹੋ ਜਿਹਾ ਮਾਨਤਾਨ ਹੋ ਜਾਊਗਾ, ਕੱਲੀ ਲੈਣੀ ਆ ਤੇ ਉਹੋ ਜਿਹਾ ਹੋ ਜਾਊਗਾ ਵੀਰੇ। ਹੁਣ ਤੁਸੀਂ ਦੇਖਿਓ ਥਣ ਥਣ ਇਹਨੂੰ ਕਿੱਡਾ ਚੰਗਾ ਲੱਗਾ ਹੋਇਆ ਬਾਈ। ਹਜੇ ਇੱਕ ਦੋ ਦਾ ਦੋ ਹੀ ਵੱਜੇ ਆ ਹਜੇ, ਮੰਨ ਲਓ ਕੋਈ ਟਾਈਮ ਵੀ ਕੁਛ ਨਹੀਂ ਹੋਇਆ ਚਵਾਈ ਦਾ, ਹਜੇ ਚਾਰ ਘੰਟੇ ਬਾਕੀ। ਛੇ ਵਜੇ ਤਾਂ ਚਵਾਈ ਕਰਦੇ ਹੀ ਹੋਵੇਗਾ ਵੀਰੇ?
ਆਪਾਂ ਬਾਈ ਚਵਾਈ ਹੈਗੀ ਆਪਣੀ ਪੰਜ ਤੋਂ ਪੰਜ ਹੀ।
ਪੰਜ ਤੋਂ ਪੰਜ, ਠੀਕ ਆ ਬਾਈ।
ਹਾਂ, ਸੁਬਾਹ ਵੀ ਪੰਜ ਵਜੇ, ਸ਼ਾਮ ਨੂੰ ਵੀ ਪੰਜ ਵਜੇ।
ਸ਼ਾਮ ਨੂੰ ਵੀ ਪੰਜ ਵਜੇ, ਠੀਕ ਆ।
ਹਾਂ
ਅੱਛਾ ਸੋਨੀ ਬਾਈ, ਜੇ ਕੋਈ ਜੋੜਾ ਲੈਣਾ ਹੋਇਆ ਫਿਰ ਮਾਨਤਾਨ ਉਹੋ ਜਿਹਾ ਹੋ ਜਾਊਗਾ ਨਾ?
ਹਾਂ, ਫੇਰ ਆਪਾਂ ਉਹ ਜਿਹਾ ਕਰ ਲਾਂਗੇ ਬਾਈ।
ਠੀਕ ਆ। ਨੰਬਰ ਕਿਹੜੇ ਤੇ ਗੱਲ ਕਰਾਂਗੇ ਆਪਾਂ
ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਛੱਤੀ ਇਕਤਾਲੀ ਤਿੰਨ ਸੌ ਵੀਹ, ਚੁਰਾਨਵੇਂ ਛੇ ਛੱਤੀ ਇਕਤਾਲੀ ਤਿੰਨ ਸੌ ਵੀਹ।
ਜੀ? ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਠੀਕ ਹੈ ਬਈ, ਇਸ ਨੰਬਰ ਤੇ ਸੋਨੀ ਵੀਰੇ ਨਾਲ ਕਰ ਲਿਓ ਤੁਸੀਂ ਰਾਬਤਾ। ਕਹਿ ਮਿੱਤਰੋ, ਪਿੰਡ ਹੈਗਾ ਭੇਖਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ।
ਜਦੋਂ ਤੁਸੀਂ ਭੇਖੇ ਪਿੰਡ ਦੇ ਵਿੱਚ ਲੰਗਿਆਣੇ ਵਾਲੇ ਪਾਸਿਓਂ ਆ ਕੇ ਵੜ ਗਏ, ਕਨੈਕਟਰ ਸਾਈਡ ਹੀ ਮੁੜ ਜਾਣਾ ਸਕੂਲ ਵਾਲੇ ਪਾਸੇ ਨੂੰ। ਤੁਸੀਂ ਸਕੂਲ ਤੋਂ ਅਗਲੇ ਪਾਸੇ ਸਿੱਧਾ ਫਿਰਨੀ ਫਿਰਨੀ ਤੁਰੇ ਆਉਣਾ, ਬਾਈ ਨਾਲ ਅੱਗੋਂ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਨੰਬਰ ਸਕਰੀਨ ਦੇ ਉੱਤੇ ਆ। ਵੀਡੀਓ ਜਾਣਕਾਰੀ ਲਈ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ। ਧੰਨਵਾਦ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ।